ਤੇ ਅਸੀਂ ਪਿੰਡ ਝੋਕ ਹਰੀਹਾਰ ਦੇ ਵੀ ਸਾਰੇ ਮੈਂਬਰ ਆ ਤੇ ਬਾਬਾ ਚਾਨਣ ਇਹਦੀ ਅਸੀਂ ਲੇਬਰ ਆ। ਇਹ ਪ੍ਰਧਾਨ ਭਾਜੀ ਬੱਗਾ ਸਿੰਘ ਆਏ ਨੇ ਸਾਡੇ 'ਚ ਮੀਟਿੰਗ ਕਰਨ। ਇਹ ਅਸੀਂ ਮੀਟਿੰਗ ਕਰਦੇ ਆ ਕਿ ਆਪਣੇ ਬੱਚਿਆਂ ਵਾਸਤੇ।
ਬੋਲ, ਬੋਲ।
ਆਪਣੇ ਬੱਚਿਆਂ ਵਾਸਤੇ ਸਮੂਹ ਜ਼ਿਲ੍ਹਾ ਸਿੱਖਿਆ ਅਫਸਰ, ਸਮੂਹ ਉਪ ਜ਼ਿਲ੍ਹਾ ਸਿੱਖਿਆ ਅਫਸਰ, ਪ੍ਰਾਇਮਰੀ ਸਿੱਖਿਆ ਅਫਸਰ, ਸਮੂਹ ਪ੍ਰਿੰਸੀਪਲ, ਸਕੂਲ ਮੁਖੀ, ਪੰਜਾਬ ਰਾਜ, ਪੰਜਾਬ ਸਰਕਾਰ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਸਾਰਿਆਂ ਨੂੰ ਬੇਨਤੀ ਆ ਕਿ ਅੱਜ ਬਾਬਾ ਚਾਨਣ ਸਿੰਘ ਪਿੰਡ ਝੋਕ ਤੋਂ ਪਹਿਲੋਂ ਬਹੁਤ ਵੱਡਾ ਲੀਡਰ ਰਿਹਾ, ਲੇਕਿਨ ਸਾਡੇ ਥੋੜ੍ਹਾ ਜਿਹਾ ਆਪਸ ਵਿੱਚ ਮਤਭੇਦ ਖੜ੍ਹੇ ਹੋਣ ਕਰਕੇ ਅਸੀਂ ਪਿੱਛੇ ਹਟ ਗਏ ਹਾਂ। ਨਵੇਂ ਸਿਰੇ ਤੋਂ ਫਿਰ ਸਾਡੇ ਪੱਤਰਕਾਰ ਸਰਦਾਰ ਜਸਵਿੰਦਰ ਸਿੰਘ ਨੇ ਸਮਝੌਤਾ ਕਰਾਇਆ, ਜਿਹਦੇ ਸਬੰਧ ਵਿੱਚ ਅਸੀਂ ਦੁਬਾਰਾ ਫਿਰ ਇੱਕ ਆਪਣੇ ਗਿਲੇ ਗੁੱਸੇ ਛੱਡ ਕੇ ਲੇਬਰ ਕੱਢੀ ਆ, ਲੇਬਰ ਦਾ ਮਸਟਰੋਲ ਕਢਾਇਆ। ਤਾਂ ਮੈਂ ਅੱਜ ਉਹਨਾਂ ਦੀ ਲੇਬਰ ਵਿੱਚ ਆਇਆ, ਬਾਬਾ ਜੋਗਿੰਦਰ ਸਿੰਘ ਨਾਲ ਹੋਰ ਵੀ ਮੇਰੇ ਸਾਥੀ ਤੇ ਮੇਰੀਆਂ ਭੈਣਾਂ ਆਈਆਂ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ 1952 ਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਜਿਹੜਾ ਸੰਵਿਧਾਨ ਬਣਾਇਆ ਸੀਗਾ, ਉਹਦੇ ਵਿੱਚ ਸਾਡੇ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਬਹੁਤ ਵੱਡਾ ਸਾਡਾ ਅਧਿਕਾਰ ਸੀਗਾ ਤੇ ਵਿੱਚ ਸੰਵਿਧਾਨ 'ਚ ਲਿਖਿਆ ਸੀਗਾ ਕਿ ਜਿੱਥੇ ਅਨੁਸੂਚਿਤ ਜਾਤੀ ਦੇ ਲੋਕ ਪੜ੍ਹਨੇ ਆ, ਉੱਥੇ ਨਾ ਤਾਂ ਐਡਮਿਸ਼ਨ ਦੇਣੀ ਹੈ ਤੇ ਨਾ ਫੀਸ ਦੇਣੀ ਹੈ, ਉਲਟਾ ਸਰਕਾਰੀ ਸਹੂਲਤਾਂ ਜਿਹੜੀਆਂ ਹੈਗੀਆਂ ਉਹ ਮਿਲਣਗੀਆਂ। ਚਾਰ ਪੰਜ ਸਰਕਾਰਾਂ ਜਿਹੜੀਆਂ ਨਵੇਂ ਸਿਰੇ ਤੇ ਮਿਲੀਆਂ, ਉਹਨਾਂ ਸਾਡੇ ਬਜ਼ੁਰਗਾਂ ਨੂੰ ਬਹੁਤ ਵਧੀਆ ਸਹੂਲਤਾਂ ਵੀ ਦਿੱਤੀਆਂ ਤੇ ਸਹੂਲਤਾਂ ਦੇਣ ਤੋਂ ਬਾਅਦ 'ਚ ਸਾਡੇ ਬਜ਼ੁਰਗ ਪੜ੍ਹੇ ਵੀ ਆ। ਆਹ ਹੁਣ ਵਾਲੀਆਂ ਸਰਕਾਰਾਂ ਨੇ ਫੀਸਾਂ ਵੀ ਲਾ ਦਿੱਤੀਆਂ ਤੇ ਐਡਮਿਸ਼ਨਾਂ ਵੀ ਲਾਤੀਆਂ, ਕਿਉਂਕਿ ਇਹ ਸਰਕਾਰਾਂ ਚਾਹੁੰਦੀਆਂ ਹੈ ਕਿ ਇਹਨਾਂ ਦੇ ਇੰਨੀ ਮਹਿੰਗਾਈ ਪੈ ਜੇ ਤਾਂ ਇਹਨਾਂ ਦੇ ਬੱਚੇ ਨਾ ਪੜ੍ਹ ਸਕਣ। ਇਹਦਾ ਰੌਲਾ ਪਿਆ, ਸਾਰੀਆਂ ਜਥੇਬੰਦੀਆਂ ਨੇ ਰੌਲਾ ਪਾਇਆ ਤੇ 2009 ਦੇ ਵਿੱਚ ਇਹਦੀ ਸੋਧ ਹੋ ਗਈ ਸੀਗੀ। ਸੋਧ ਹੋ ਗਈ, ਚਿੱਠੀਆਂ ਨਿਕਲ ਗਈਆਂ ਵੀ ਇਹ ਬੱਚਿਆਂ ਦੀ ਜਿਹੜੀ ਅਨੁਸੂਚਿਤ ਜਾਤੀ ਦੇ ਬੱਚੇ ਆ, ਪ੍ਰਾਈਵੇਟ ਸਕੂਲਾਂ 'ਚ ਜੇ ਪੜ੍ਹਨਾ ਚਾਹੁੰਦੇ ਆ ਤਾਂ ਫਿਰ ਉਹਦੇ 25% ਕੋਟਾ ਜਿਹੜਾ ਹੈਗਾ ਉਹ ਬਿਨਾਂ ਐਡਮਿਸ਼ਨ ਤੋਂ ਤੇ ਬਿਨਾਂ ਫੀਸ ਤੋਂ ਆ ਤੇ ਸਰਕਾਰੀ ਸਹੂਲਤਾਂ ਵੀ ਉੱਥੇ ਲਾਗੂ ਨੇ। 25% ਦਾ ਮਤਲਬ ਆ ਵੀ ਜੇ 100 ਸੀਟ ਆ, 100 ਚੋਂ 25 ਸੀਟਾਂ ਤੁਹਾਡੀਆਂ ਨੇ ਪ੍ਰਾਈਵੇਟ ਸਕੂਲ 'ਚ ਬੱਚਾ ਪੜ੍ਹਾਉਣਾ, ਤੇ ਸਰਕਾਰੀ 'ਚ ਕਿਤੇ ਐਡਮਿਸ਼ਨ ਤੇ ਕਿਤੇ ਫੀਸ ਨਹੀਂ ਹੈਗੀ। ਇਸੇ ਤਰ੍ਹਾਂ ਹੀ 2009 ਦੇ ਵਿੱਚ ਸੋਧ ਹੋਈ ਤਾਂ ਉਸ ਤੋਂ ਬਾਅਦ ਚਿੱਠੀਆਂ ਕੱਢੀਆਂ ਗਈਆਂ, ਲੇਕਿਨ ਥੱਲੇ ਗੱਲ ਨਹੀਂ ਆਈ ਸਾਡੇ ਲੋਕਾਂ 'ਚ ਜਿਨ੍ਹਾਂ ਨੇ ਪੜ੍ਹਨਾ ਸੀਗਾ। ਤਾਂ ਕੀ ਹੋਇਆ, ਉਸੇ ਤਰ੍ਹਾਂ ਹੀ ਫੀਸਾਂ ਵੱਧਦੀਆਂ ਗਈਆਂ ਤੇ ਸਾਡੇ ਤੇ ਮਹਿੰਗਾਈ ਜਿਹੜੀ ਉਹ ਪੈਂਦੀ ਰਹੀ, ਪੈਂਦੀ ਰਹੀ ਹੈ। ਤਾਂ ਹੋਇਆ ਕੀ ਹੈ ਕਿ ਹੁਣ ਅਸੀਂ ਮੋਹਾਲੀ ਤੋਂ ਸਾਡੇ ਨਾਲ ਜਥੇਬੰਦੀ, ਮੋਹਾਲੀ ਤੋਂ ਜਥੇਬੰਦੀ, ਮੋਹਾਲੀ ਤੋਂ ਜਥੇਬੰਦੀ ਤਾਂ ਨਾਲ ਆਪਣੀ ਜਥੇਬੰਦੀ ਨੇ ਰਲ ਕੇ ਇੱਕ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਰਿਟਨ 'ਚ ਵਕੀਲ ਕਰਕੇ ਖੜ੍ਹਾ ਕੀਤਾ ਤੇ ਕੇਸ ਅਸੀਂ ਜਿੱਤ ਗਏ ਹਾਂ, ਜਿਹਦੀ ਰਿਟ ਪਟੀਸ਼ਨ ਦਰਜ ਕੀਤੀ ਸੀਗੀ ਤੇ ਉਹਦਾ ਨੰਬਰ ਮਿਲਿਆ ਸੀ ਆਪਾਂ ਨੂੰ 285। 285 ਰਿਟ ਪਟੀਸ਼ਨ ਦਰਜ ਆ। ਇਹ ਤੁਹਾਨੂੰ ਤਾਂ ਦਿਖਾਨਾ ਕਿ ਵੀਡੀਓ ਵਿੱਚ ਵੀ ਤੁਸੀਂ ਵੇਖ ਸਕਦੇ ਹੋ, ਇਹ ਸੱਚਾਈ ਆ। ਤਾਂ ਹੁਣ ਤੁਹਾਡੇ ਬੱਚਿਆਂ ਲਈ ਆਰਡਰ ਜਿਹੜੇ ਹੈਗੇ ਆ ਪੜ੍ਹਾਈ ਦੇ, ਉਹ ਹੈਗੇ ਆ, ਲੇਕਿਨ ਇਹਨੂੰ ਲਾਗੂ ਕਰਵਾਉਣਾ ਪਏਗਾ। ਜੇ ਤੁਸੀਂ ਕਹੋ ਕਿ ਆਪੇ ਹੋ ਜਾਣਾ, ਆਪੇ ਨਹੀਂ ਹੋਣਾ ਜੀ। ਤੁਸੀਂ ਮੰਗ ਕਰਨੀ ਆ, ਉਹਦੇ ਲਈ ਪੜ੍ਹੇ ਲਿਖੇ ਬੱਚੇ ਖੜ੍ਹੇ ਕਰਕੇ ਉਹਨਾਂ ਨੂੰ ਕਮੇਟੀ 'ਚ ਬਣਾ ਲਓ। ਕਮੇਟੀ ਦੇ ਵਿੱਚ ਬਣਾਉਣ ਤੋਂ ਬਾਅਦ 'ਚ ਜਿਸ ਤਰ੍ਹਾਂ ਮੈਂ ਸਰਕਾਰੀ ਚਿੱਠੀ ਮਨਰੇਗਾ ਦੀ ਕਢਾਈ ਦੀ ਆ ਵੀ ਆਹ ਲੇਬਰਾਂ ਨੂੰ ਕੰਮ ਦਿੱਤਾ ਜਾਵੇ, ਉੱਥੇ ਪਿੰਡਾਂ ਦਾ ਲੇਬਰਾਂ ਦਾ ਡਿਟੇਲ ਡਾਟਾ ਦਿੱਤਾ ਜਾਂਦਾ, ਆਹ ਬੰਦੇ ਕੰਮ ਕਰਨਾ ਚਾਹੁੰਦੇ ਆ, ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਮਸਟੋਲ ਨਿਕਲਦਾ ਤੇ ਕੰਮ ਮਿਲਦਾ। ਉਹ ਚਿੱਠੀ ਸਰਕਾਰੀ ਮੈਂ ਬੇਨਤੀ ਕਰੂੰਗਾ ਬਾਬੇ ਚਾਨਣ ਜੀ ਨੂੰ, ਉਹ ਪੜ੍ਹ ਕੇ ਵੀ ਸੁਣਾਏਗਾ ਤੇ ਦਿਖਾਵਾਂਗੇ ਵੀ। ਇਸੇ ਤਰ੍ਹਾਂ ਹੀ ਬੱਚਿਆਂ ਦੀ ਚਿੱਠੀ ਜਿਹੜੀ ਤੁਹਾਡੀ ਅਸੀਂ ਕਢਵਾ ਕੇ ਦਿਆਂਗੇ ਬੱਚਿਆਂ ਨੂੰ, ਔਰ ਮੀਟਿੰਗ ਦੇ ਵਿੱਚ ਡੀਸੀ ਤੇ ਜ਼ਿਲ੍ਹਾ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਪਹਿਚਾਣ ਵੀ ਬਣਾਵਾਂਗੇ ਵੀ ਇਹ ਸਾਡੇ ਬੱਚਿਆਂ ਦੇ ਅਗਵਾਈ ਕਰਨ ਵਾਲੇ ਆਗੂ ਲੀਡਰ ਨੇ। ਤਾਂ ਉਹ ਜਿਹੜੇ ਹੈਗੇ ਆ ਅੱਗੇ ਜਾ ਕੇ ਸਕੂਲਾਂ 'ਚ ਵੀ ਪੁੱਛ ਦੱਸ ਕਰ ਸਕਦੇ ਤੇ ਪਿੰਡਾਂ 'ਚ ਵੀ ਪੁੱਛ ਦੱਸ ਕਰ ਸਕਦੇ ਤੇ ਤੁਹਾਡੀਆਂ ਐਡਮਿਸ਼ਨਾਂ ਦੀ ਫੀਸਾਂ ਵੀ ਮਾਫ ਕਰਾ ਸਕਦੇ ਨੇ। ਉਹਨਾਂ ਬੱਚਿਆਂ ਦੀ ਤੁਹਾਡੇ ਵਿੱਚੋਂ ਗਿਣਤੀ ਲੈਣੀ ਆਪਾਂ, ਤੁਸੀਂ ਆਪ ਖੁਦ ਦੇਣੇ ਆ। ਮੈਂ ਬਾਬਾ ਚਾਨਣ ਜੀ ਨੂੰ ਬੇਨਤੀ ਕਰੂੰਗਾ ਕਿ ਆਪਾਂ ਕਿਹੜੀ ਏਡੀਸੀ ਸਾਹਿਬ ਤੋਂ ਨਰੇਗਾ ਦੇ ਸੰਬੰਧ ਵਿੱਚ ਚਿੱਠੀ ਲੈ ਕੇ ਆਏ ਆ, ਉਹ ਚਿੱਠੀ ਜਿਹੜੀ ਹੈਗੀ ਦਿਖਾਉਣਗੇ, ਤਾਂ ਨਾਲ ਥੋੜ੍ਹਾ ਜਿਹਾ ਪੜ੍ਹ ਕੇ ਦੱਸਣਗੇ ਆਪਾਂ ਕੀ ਹਵਾਲਾ ਦੱਸਿਆ। ਤਾਂ ਉਸ ਤੋਂ ਬਾਅਦ ਆਪਾਂ ਅਗਲੀ ਗੱਲਬਾਤ ਜਿਹੜੀ ਹੈਗੀ ਦੁਬਾਰਾ ਫੇਰ ਕਰਾਂਗੇ। ਬਾਬਾ ਚਾਨਣ ਜੀ, ਬੋਲੋ ਜੀ।
ਕੀ ਬੋਲਾਂ?
ਆਹ ਲੈਟਰ 'ਚ ਕੀ ਲਿਖਿਆ ਸੀਗਾ?
ਐਡਾ ਬਰੀਕ ਪੜ੍ਹਿਆ ਨਹੀਂ ਜਾਣਾ।
ਚਲੋ ਕੋਈ ਗੱਲ ਨਹੀਂ, ਨਹੀਂ ਪੜ੍ਹਿਆ ਜਾਣਾ ਤਾਂ ਕੁੜੀ ਪੜ੍ਹ ਦੂਗੀ।
ਕਾਰਵਾਈ ਰਿਪੋਰਟ ਮੀਟਿੰਗ ਮਾਣਯੋਗ ਵਧੀਕ ਡਿਪਟੀ ਕਮਿਸ਼ਨਰ ਵੀ ਦੀ ਪ੍ਰਧਾਨਗੀ ਹੱਦ ਮਿਤੀ 17/4/2025 ਨੂੰ ਸਮੂਹ ਮਜ਼ਦੂਰ ਸਭਾ ਫਿਰੋਜ਼ਪੁਰ ਨਾਲ ਮੀਟਿੰਗ ਕੀਤੀ ਗਈ ਹੈ ਕਿ ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਸੰਬੰਧੀ ਸੁਣਿਆ, ਜਿਨ੍ਹਾਂ ਦਾ ਵੇਰਵਾ ਬਲਾਕ ਵਿਜ਼ਾਈਟ ਹੇਠ ਲਿਖੇ ਅਨੁਸਾਰ।
ਬਸ ਠੀਕ ਹੈ ਰਾਜੇ, ਸਾਰਿਆਂ ਨੂੰ ਕਰ ਦਿਓ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।